ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਟਾਈਮ ਹੋ ਗਿਆ ਜੀ ਦਸ ਵਜੇ ਦਾ, ਤੇ ਦਿਨ ਹੈਗਾ ਅੱਜ ਬੁੱਧਵਾਰ। ਟਾਈਮ ਦਸ ਵਜੇ ਦਾ ਹੋ ਗਿਆ ਤੇ ਆਪਾਂ ਹੁਣ ਬਣਾ ਰਹੇ ਸੀਗੇ ਰੋਟੀ। ਤੇ ਇੱਧਰ ਆਪਣੀ ਪਈ ਹੈਗੀ ਦਾਲ, ਮੂੰਗੀ ਮਸਰੀ ਦੀ ਬਣਾਈ ਸੀ ਆਪਾਂ, ਤੇ ਇਹ ਆਪਾਂ ਰੋਟੀ ਬਣਾ ਰਹੇ ਸੀ ਨਾਲ ਨਾਲ। ਤੇ ਇਹ ਆਪਾਂ ਧਰੀ ਆ ਖਿਚੜੀ, ਖਿਚੜੀ ਕਹੀਏ ਨਹੀਂ ਸੌਰੀ ਖੀਰ, ਇਹ ਖੀਰ ਬਣ ਰਹੀ ਹੈਗੀ। ਇਹ ਨਾ ਆਪਾਂ ਸਿੰਪਲ ਹੀ ਖੀਰ ਬਣਾਈ ਹੈ, ਮਤਲਬ ਪਿਆ ਤਾਂ ਸੀਗਾ ਕਸਟਰਡ ਵਗੈਰਾ ਵੀ, ਤੇ ਸਿੰਪਲ ਬਣਾ ਰਹੀ ਹਾਂ ਮੈਂ ਖੀਰ, ਕਿਉਂਕਿ ਇਹ ਆਪਾਂ ਅੱਜ ਮੱਥਾ ਟੇਕਣਾ ਹੈਗਾ ਗਾ। ਤੇ ਹੁਣ ਮੈਂ ਰੋਟੀ ਬਣਾ ਰਹੀ ਹਾਂਗੀ, ਤੇ ਰੋਟੀ ਰੋਟੀ ਖਾ ਕੇ ਤੇ ਫਿਰ ਆਪਾਂ ਕਰਦੇ ਹਾਂ ਮੱਥਾ ਟੇਕਣ ਦੀ ਤਿਆਰੀ। ਨਾਲ ਨਾਲ ਮੈਂ ਕਿਹਾ ਚੱਲ ਖੀਰ ਬਣ ਜੂਗੀ, ਨਾਲ ਰੋਟੀ ਬਣ ਰਹੀ ਸੀਗੀ, ਤੇ ਮੈਂ ਕਿਹਾ ਚੱਲ ਦੋਨੇ ਕੰਮ ਹੋ ਜਾਣਗੇ। ਤੇ ਇਹ ਆਪਾਂ ਸਿੰਪਲ ਹੀ ਖੀਰ ਬਣਾਈ ਹੈ ਬਿਲਕੁਲ। ਤੇ ਇਹ ਆਪਾਂ ਅੱਜ ਮੱਥਾ ਟੇਕਣਾ ਹੈਗਾ ਗਾ ਸਾਂਝੀਆਂ ਦਾ, ਸਾਂਝੀਆਂ ਦਾ ਮੱਥਾ ਟੇਕਣਾ ਅੱਜ ਆਪਾਂ ਨੇ। ਤੇ ਸਾਡੇ ਉਧਰ ਪੇਕੇ ਪਿੰਡ ਮੇਰੇ ਉਧਰ ਤਾਂ ਨਹੀਂ ਸੀ ਸਾਂਝੀਆਂ ਦਾ ਸਾਨੂੰ ਪਤਾ, ਕਿਉਂਕਿ ਉਧਰ ਕੋਈ ਵੀ ਨਹੀਂ ਸਾਂਝੀਆਂ ਲਾਉਂਦਾ ਹੈਗਾ ਗਾ। ਬਠਿੰਡੇ ਵਾਲੀ ਸਾਈਡ ਉਧਰ ਕਿਸੇ ਨੂੰ ਨਹੀਂ ਪਤਾ ਸਾਂਝੀਆਂ ਦਾ, ਸਾਂਝੀ ਮਾਤਾ ਜਿਹੜੀ ਲਾਉਂਦੇ ਆ। ਤੇ ਇਹ ਆਪਾਂ ਅੱਜ ਸਾਂਝੀਆਂ ਲਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ ਆਪਾਂ ਸਾਂਝੀਆਂ। ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਆਪਣੀ ਖੀਰ ਬਣੀ ਜਾਂਦੀ ਹੈ, ਫਿਰ ਆਪਾਂ ਟੇਕਣਾ ਮੱਥਾ ਤੇ ਉਧਰ ਬਾਹਰ ਲਾਵਾਂਗੇ ਸਾਂਝੀਆਂ। ਰੋਟੀ ਖਾ ਕੇ ਫ੍ਰੀ ਹੋ ਜਾਈਏ ਕਰਾਂ। ਤੇ ਬਣੇ ਰਹੋ ਜੀ ਬਲੌਗ ਦੇ ਨਾਲ। ਲਓ ਜੀ, ਹੁਣ ਆਪਾਂ ਲੱਗੇ ਹਾਂ ਜੀ ਸਾਂਝੀਆਂ ਲਾਉਣ। ਤੇ ਅੱਜ ਹੈਗਾ ਲਾਸਟ ਸਰਾਧ ਹੈਗਾ, ਤੇ ਅੱਜ ਮੌਸ ਵੀ ਹੈਗੀ। ਸਾਡੇ ਉਧਰ ਬਠਿੰਡੇ ਵੱਲ ਮੱਸਿਆ ਕਹਿ ਦਿੰਦੇ ਆ, ਇੱਧਰ ਮੌਸ ਕਹਿੰਦੇ ਆ ਫਤਿਹਗੜ੍ਹ ਸਾਹਿਬ ਵੰਨੀ। ਤੇ ਅੱਜ ਲਾਸਟ ਸਰਾਧ ਹੈ ਤੇ ਮੌਸ ਹੈ। ਤੇ ਇਹ ਆਪਾਂ ਲਿਆਂਦੀਆਂ ਸਾਂਝੀਆਂ, ਇਹ ਲਾਵਾਂਗੇ ਹੁਣ ਆਪਾਂ ਸਾਰੀਆਂ। ਆਹ ਦੇਖੋ ਆ ਮਾਤਾ, ਤੇ ਇਹ ਸਾਰੀਆਂ ਲੈ ਆਂਦੀਆਂ ਤੇ ਇਹਨਾਂ ਨੂੰ ਹੁਣ ਆਪਾਂ ਲਾਵਾਂਗੇ ਜੀ। ਤੇ ਇੱਧਰ ਮੈਂ ਜੌਂ ਬੀਜਣ ਵਾਸਤੇ ਇਹ ਰੱਖੇ ਹੋਏ ਆ ਦੋਨੋਂ, ਮਿੱਟੀ ਪਾ ਕੇ ਇਹਨਾਂ 'ਚ ਜੌਂ ਬੀਜਣੇ ਹੈਗੇ ਹੁਣ। ਤੇ ਇਹ ਗੋਹਾ ਲਿਆਂਦਾ, ਇੱਥੇ ਆਪਾਂ ਲਾਵਾਂਗੇ ਕੰਧ ਤੇ ਸਾਹਮਣੇ, ਇੱਥੇ ਤੁਹਾਨੂੰ ਦਿਖਾਉਂਗੀ। ਤੇ ਹੁਣ ਆਪਾਂ ਲਾ ਲਈਏ।
ਤੇ ਖੀਰ ਮੈਂ ਬਣਾ ਕੇ ਰੱਖ ਛੱਡੀ ਹੈਗੀ ਤੇ ਬਸ ਇਹ ਮੈਂ ਹੁਣ ਲਾਉਣ ਲੱਗਦੀ ਹਾਂ, ਉੱਥੇ ਸਾਹਮਣੇ ਕੰਧ ਤੇ ਲਾਉਂਗੀ। ਤੇ ਵਧੀਆ ਜੀ ਆਪਾਂ ਲਾ ਲਈਏ ਸਾਂਝੀ ਤੇ ਦਿਖਾਉਂਗੀ ਤੁਹਾਨੂੰ, ਨਾਲ ਨਾਲ ਲਾਉਂਗੀ ਤੇ ਤੁਸੀਂ ਵੀ ਦੇਖਿਓ ਸਾਂਝੀ ਲਾਉਂਦੇ। ਤੇ ਹੁਣ ਆਪਾਂ ਲੱਗੇ ਆਂ ਜੀ ਸਾਂਝੀ ਲਾਉਣ, ਤੇ ਫਿਰ ਇਹ ਦੁਸਹਿਰੇ ਵਾਲੇ ਦਿਨ ਉਹਦੇ ਵਧਣਗੀਆਂ ਇਹ। ਲਓ ਜੀ, ਇੱਥੇ ਆਪਾਂ ਲਾਉਣ ਲੱਗ ਗਏ ਸੀਗੇ ਸਾਂਝੀਆਂ। ਤੇ ਜਿੰਨਾ ਕੁ ਸਮਾਨ ਸੀਗਾ ਨਾ, ਇਹ ਕਈ ਲੋਕ ਤਾਂ ਘਰੇ ਬਣਾ ਲੈਂਦੇ ਆ ਆਹ ਸਾਰਾ ਸਮਾਨ ਮਿੱਟੀ ਦਾ, ਮਿੱਟੀ ਲਿਆ ਕੇ। ਤੇ ਆਪਾਂ ਇਹ ਮੁੱਲ ਹੀ ਲੈ ਕੇ ਆਏ ਸੀਗੇ ਜਿੰਨਾ ਵੀ ਸੀਗਾ ਆਹ ਸਾਰੇ। ਤੇ ਜਿੰਨਾ ਕੁ ਇਹ ਵਿੱਚ ਸੀਗਾ ਫਿਰ ਮੈਂ ਉਸ ਹਿਸਾਬ ਨਾਲ ਹੀ ਇਹ ਬਣਾ ਕੇ ਲਾਤੀ। ਇੱਕ ਮਾਤਾ ਤਾਂ ਪੂਰੀ ਐਨ ਵਧੀਆ ਬਣ ਗਈ ਸਾਰੀ, ਤੇ ਇੱਕ ਵਾਸਤੇ ਆ ਥੋੜਾ ਸਮਾਨ ਹੀ ਬਚਿਆ ਸੀਗਾ, ਤੇ ਜਿੰਨਾ ਕੁ ਫਿਰ ਬਚਿਆ ਸੀ ਫਿਰ ਮੈਂ ਉਹਨਾਂ ਕੁ ਹੀ ਲਾਤਾ ਦੂਜੀ ਮਾਤਾ ਤੇ। ਤੇ ਇੱਕ ਹੀ ਜ਼ਿਆਦਾ ਉਹ ਕਰਨੀ ਹੁੰਦੀ, ਬਣਾਉਣੀ ਹੁੰਦੀ ਆਪਾਂ ਨੇ ਪਹਿਲਾਂ ਤਾਂ, ਤੇ ਦੂਜੀ ਤਾਂ ਚੱਲ ਸਮਾਨ ਹੁੰਦਾ ਤਾਂ ਪੂਰਾ ਵਧੀਆ ਬਣਾ ਦਿੰਦੀ ਦੂਜੀ ਨੂੰ ਵੀ। ਤੇ ਆ ਇਹਨਾਂ ਦਾ ਭਾਈ ਹੈ ਨਾਲ ਮਾਤਾ ਦਾ, ਤੇ ਇੱਕ ਸਾਈਡ ਭਾਈ ਲੱਗਿਆ ਹੋਇਆ ਇਹਨਾਂ ਦਾ। ਜਿੰਨਾ ਕੁ ਸਮਾਨ ਸੀਗਾ ਮੇਰੇ ਕੋਲ ਉਹ ਜਿਹੇ ਮੈਂ ਬਣਾ ਤੇ ਉਸ ਹਿਸਾਬ ਨਾਲ। ਤੇ ਇਹ ਬਸ ਇਦਾਂ ਹੀ ਉਹ ਹੋ ਗਿਆ ਸੀ, ਮੇਰੇ ਤੋਂ ਪੈਰ ਟੁੱਟ ਗਿਆ ਸੀਗਾ, ਇਹ ਥੱਲੇ ਡਿੱਗ ਗਿਆ ਸੀਗਾ ਲਾਉਂਦੀ ਲਾਉਂਦੀ ਤੋਂ, ਫਿਰ ਵੀ ਮੈਂ ਜੋੜਤਾ। ਤੇ ਇਹ ਮੈਂ ਲਾਤੀਆਂ ਸੀਗੀਆਂ ਸਾਂਝੀਆਂ, ਜਿੰਨੀਆਂ ਕੁ ਮੈਨੂੰ ਲਾਉਣੀਆਂ ਆਉਂਦੀਆਂ ਉਨੀਆਂ ਕੁ ਮੈਂ ਲਾਤੀਆਂ, ਜਿਵੇਂ ਲਾਉਣੀਆਂ ਆਉਂਦੀਆਂ। ਤੇ ਕਿਉਂਕਿ ਸਾਡੇ ਕਿਹੜਾ ਕਦੇ ਉਧਰ ਬਠਿੰਡੇ ਵਾਲੀ ਸਾਈਡ ਲੱਗਦੀਆਂ ਸੀਗੀਆਂ, ਇੱਥੇ ਆ ਕੇ ਲਾਉਣ ਲੱਗੇ ਆ ਇਹ। ਤੇ ਮੈਨੂੰ ਤਾਂ ਇਹ ਸੋਹਣੀ। ਇੱਥੇ ਆਪਾਂ ਮਾਤਾ ਨੂੰ ਭੋਗ ਲਵਾਤਾ ਜੀ, ਖੀਰ ਬਣਾਈ ਸੀ ਜਿਹੜੀ ਆਪਾਂ, ਤੇ ਮਾਤਾ ਦੇ ਸਿਰ ਤੇ ਫੁਲਕਾਰੀ ਸਜਾਤੀ ਆਪਾਂ ਨੇ, ਤੇ ਮੱਥਾ ਟੇਕ ਲਿਆ। ਤੇ ਅੱਜ ਦੀ ਵੀਡੀਓ ਇੰਨੀ ਕੀ ਸੀਗੀ, ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਭੈਣ ਭਰਾ, ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।